ਇੱਕ ਕੱਲ ਇੱਕ ਲੜਕੀ ਸੀ ਸੀਮਾ, ਡਾਟਰ ਆਫ ਆਨੰਦ ਲਾਲ, ਇੱਥੇ ਜਿਮ 'ਚ ਲੱਗੀ ਹੋਈ ਸੀਗੀ ਤੇ ਉਸ ਨੂੰ ਉਸ ਦਾ ਮੋਬਾਈਲ ਰੈਡਮੀ ਖੋਹ ਕੇ ਦੋ ਬੰਦੇ ਲੈ ਗਏ ਸੀਗੇ, ਜਿਨ੍ਹਾਂ ਚੋਂ ਇੱਕ ਦੀਪੂ ਏਲੀਅਸ ਪਾਲੀ ਦੀਪਕ, ਦੂਜਾ ਦੀਪਕ ਸਨ of Ramesh. ਇਹ ਦੋਨਾਂ ਨੇ ਕੱਲ ਲੜਕੀ ਤੋਂ ਮੋਬਾਈਲ ਖੋਹ ਲਿਆ ਸੀਗਾ। ਮੋਬਾਈਲ ਖੋਹਣ ਤੋਂ ਬਾਅਦ ਇਮੀਡੀਏਟ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ FIR number 106 under section 379 B, 411.2 ਅਸੀਂ ਸਿਟੀ 2 'ਚ ਦਰਜ ਕੀਤਾ। ਦਰਜ ਕਰਨ ਤੋਂ ਕੁਝ ਘੰਟਿਆਂ ਬਾਅਦ ਹੀ ਇਹਨਾਂ ਦੀ ਅਸੀਂ ਟੈਕਨੀਕਲ ਦੇ ਨਾਲ ਸਹਾਇਤਾ ਦੇ ਨਾਲ ਅਸੀਂ ਜਿਹੜੇ ਦੋਨੋਂ ਮੁਲਜ਼ਮ ਸੀਗੇ, ਉਹ ਗ੍ਰਿਫਤਾਰ ਕਰ ਲਏ ਤੇ ਜਿਹਨੇ ਇਹਨਾਂ ਨੂੰ ਮੋਬਾਈਲ ਵੇਚਿਆ ਸੀਗਾ, ਉਹ ਦਵਿੰਦਰ ਜੱਸਲ ਹੈ, ਸਨ of Jasvir Singh. ਇਹ ਵੀ ਇੱਥੇ ਮਾਨਸੇ ਦਾ ਰਹਿਣ ਵਾਲਾ, ਇਹਨੇ ਉਹ ਮੋਬਾਈਲ ਖਰੀਦਿਆ ਸੀਗਾ। ਅਸੀਂ ਤਿੰਨੇ ਬੰਦਿਆਂ ਨੂੰ ਵਿਦਇਨ 7, 6-7 ਘੰਟਿਆਂ 'ਚ ਬੰਦਿਆਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਤੋਂ ਜਿਹੜਾ ਮੋਬਾਈਲ ਖੋਇਆ ਸੀ, ਉਹ ਵੀ ਬਰਾਮਦ ਕਰ ਲਿਆ ਤੇ ਇਹਨਾਂ ਕੋਲ ਜਿਹੜਾ ਦਾਅ ਵਗੈਰਾ ਜਿਹੜੇ ਇਹਨਾਂ ਤੋਂ ਹੋਰ ਸੀ, ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ।
ਤੇ ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ?
ਇਹ ਇੱਥੇ ਲੋਕਲ ਖੰਨੇ ਦੇ ਰਹਿਣ ਵਾਲੇ ਨੇ। ਇਹਦੇ ਚੋਂ ਇੱਕ ਤਾਂ ਜਿਹੜਾ ਦੀਪਕ ਹੈ ਰਮੇਸ਼ ਦਾ, ਇਹ 2016 ਚ ਮਰਡਰ ਦੇ ਕੇਸ ਵਿੱਚ ਸੀਗਾ। ਇਹ ਹੁਣੀ 2024 ਚ ਹੀ ਲੇਟੈਸਟ ਬਾਹਰ ਆਇਆ। ਇਹ ਆਉਂਦੇ ਸਾਰ ਹੀ ਇਹਨੇ ਫੇਰ ਲੁੱਟਾਂ ਖੋਹਾਂ ਦਾ ਕੰਮ ਸ਼ੁਰੂ ਕਰਤਾ ਸੀਗਾ।
ਤੇ ਸਰ, ਕੋਈ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਇਹਨਾਂ ਦੇ ਰਿਕਾਰਡ ਇਹੀ ਹੈ ਕ੍ਰਿਮੀਨਲ?
ਇਹ ਹੁਣ ਅਸੀਂ ਇਹਦਾ ਰਿਮਾਂਡ ਲੈ ਕੇ ਸਾਰੀਆਂ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਾਂਗੇ ਵੀ ਕਿਉਂ ਖੋਹ ਰਹੇ ਸੀ ਜਾਂ ਹੋਰ ਕਿੰਨੇ ਇਹਨੇ ਵਾਰਦਾਤਾਂ ਕੀਤੀਆਂ, ਤੇ ਉਸ ਨੂੰ ਡਿਟੇਲ ਬਾਅਦ ਚ ਸਾਰਾ ਦੱਸ ਦਿੱਤਾ ਜਾਊਗਾ।